ਨੋਟਬੰਦੀ ਕੀਤੀ, ਕਿਹਨੂੰ ਫਾਇਦਾ ਹੋਇਆ? ਕਿਸੇ ਆਮ ਬੰਦੇ ਨੂੰ ਫਾਇਦਾ ਹੋਇਆ? ਜਿਹਦੇ ਕੋਲੇ, ਗਰੀਬ ਬੰਦੇ ਕੋਲੇ ਦਸ ਵੀਹ ਹਜ਼ਾਰ ਰੁਪਈਆ ਜੋੜ ਕੇ ਰੱਖਿਆ ਸੀ, ਉਹਦਾ ਤਾਂ ਬਦਲੇ ਨਹੀਂ ਗਿਆ, ਉਹਦਾ ਮਿੱਟੀ ਹੋ ਗਿਆ।
ਹੈ ਉਮੀਦ ਵੀ ਹੁਣ ਮੰਤਰੀ ਤੋਂ ਬਾਅਦ, ਐਮਪੀ ਬਣਨ ਤੋਂ ਬਾਅਦ ਵੱਡੇ ਕੰਮ, ਚੰਗੇ ਕੰਮ ਹੋਣਗੇ?
ਇਹ ਕਰਨਗੇ ਜੀ, ਵਧੀਆ ਕਰਨਗੇ। ਨਾ ਕਰੇ ਫਿਰ ਅਗਲੀ ਵਾਰ ਫਿਰ ਫੋਟੀ ਪੁੱਛਦਾ ਜੀ।
ਮੁਲਕ ਦਸਾਂ ਸਾਲਾਂ ਦੇ ਵਿੱਚ ਐਂ ਦੱਸੋ ਵੀ ਮੁਲਕ ਦਾ ਰਹਿ ਕੀ ਗਿਆ?
ਹੂੰ
ਏਅਰ ਇੰਡੀਆ ਸੀ, ਇੰਡੀਆ ਦੀ ਸੀਗੀ ਨਾ, ਕਿੱਥੇ ਗਈ?
ਬਿਲਕੁਲ।
ਅੰਬਾਨੀਆਂ ਦੇ ਹੱਥ।
ਹੂੰ
ਉਹ ਵੀ ਕਰਤੀ। ਆਪਣੀ ਟ੍ਰੇਨ ਸੀਗੀ, ਉਹ ਵੀ ਕਰਤੀ। ਐਫ ਸੀ ਆਈ ਜਿੰਨੇ ਸਰਕਾਰੀ ਡਿਪੂ ਆ, ਉਹ ਵੀ ਖੂੰਜੇ ਲਾਤੇ। ਜਾਣੀ ਇਹਨੇ ਮੁਲਕ ਦਾ ਨਹੀਂ ਸੋਚਿਆ, ਇਹਨੇ ਅੰਬਾਨੀ ਅਡਾਨੀ ਨੂੰ ਕਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਦੋ ਸੌ ਤੇਰਾਂ ਨੰਬਰ ਤੇ ਸੀ, ਅੱਜ ਅੰਬਾਨੀ ਅਡਾਨੀ ਤੀਜੇ ਨੰਬਰ ਤੇ ਆ। ਪੰਜਾਬ ਦਾ ਜੇ ਜਿਹੜਾ ਸਿਸਟਮ ਚੱਲ ਰਿਹਾ ਜੀ, ਮੇਰੀ ਅੱਜ ਦੁਕਾਨ ਚੱਲ ਰਹੀ ਆ ਨਾ, ਪੰਜਾਬ ਦੀ ਫਸਲ ਦੀ ਖੇਤੀਬਾੜੀ ਤੇ ਚੱਲਦੀ ਆ। ਇੱਕ ਵਾਰੀ ਰੱਬ ਨਾ ਕਰੇ ਜੇ ਕਿਤੇ ਪੰਜਾਬ ਦੀ ਪੂਰੀ ਫਸਲ ਨੂੰ ਤਹਿਸ ਨਹਿਸ ਹੋ ਜੇ ਨਾ, ਪੰਜਾਬ ਦੇ ਹਰੇਕ ਦੇ ਹੱਥ ਟਕੋਰਾ ਆ ਜਾਊਗਾ। ਵੀ ਮੇਰੀ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਭਗਵੰਤ ਮਾਨ ਸਾਹਿਬ ਜੀ ਨੂੰ ਵੀ ਇੱਕ ਸਪੋਰਟਸਾਂ ਵਾਸਤੇ, ਪਲੇਅਰਾਂ ਵਾਸਤੇ ਪੰਜਾਬ ਦੇ ਵਿੱਚ ਇੱਕ ਹੀ ਹਸਪੀਟਲ ਬਣਾ ਦਿਓ, ਜਿੱਥੇ ਪੰਜ ਸੱਤ ਕਮਰੇ ਹੋਣ, ਦੋ ਜਾਂ ਇੱਕ ਵਧੀਆ ਡਾਕਟਰ ਹੋਵੇ।
ਜਿੱਥੇ ਇਲਾਜ ਕਰਾ ਸਕਦੇ।
ਜੇ ਕਿਸੇ ਪਲੇਅਰ ਦੇ ਕਿਤੇ ਮੈਚ ਖੇਡਦੇ ਜਾਂ ਕਿਤੇ ਪ੍ਰੈਕਟਿਸ ਕਰਦੇ ਕੋਈ ਸੱਟ ਵੱਜਦੀ ਆ, ਉਹਦੀ ਬਸ ਐ ਨਹੀਂ ਗੱਲ ਜਮਾਂ ਫ੍ਰੀ ਕਰੋ। ਜਿਵੇਂ ਮੰਨ ਲਾ ਕਿਸੇ ਦਾ ਪੰਜਾਹ ਹਜ਼ਾਰ ਦਾ ਖਰਚਾ ਹੈ, ਉਹ ਤੋਂ ਪੱਚੀ ਹਜ਼ਾਰ ਰੁਪਈਆ ਲੈ ਲਓ।
ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ। ਹੁਣ ਮਹਿਜ਼ ਕੁਛ ਕੁ ਘੰਟੇ ਜਾਂ ਕੁਛ ਕੁ ਦਿਨਾਂ ਦੀ ਖੇਡ ਰਹਿ ਗਈ ਆ ਸਰਕਾਰ ਬਣਨ ਦੀ। ਜੋੜ ਤੋੜ ਦੀ ਰਾਜਨੀਤੀ, ਜੋੜ ਤੋੜ ਦੀ ਸਿਆਸਤ ਦਿੱਲੀ ਦੇ ਵਿੱਚ ਸ਼ੁਰੂ ਹੋ ਗਈ ਆ। ਆਪੋ ਆਪਣਾ ਜ਼ੋਰ ਲਾਇਆ ਜਾ ਰਿਹਾ। ਐਨ ਡੀ ਏ, ਬੀਜੇਪੀ ਆਪਦਾ ਜ਼ੋਰ ਲਾ ਰਹੀ ਆ ਵੀ ਆਪਾਂ ਸਰਕਾਰ ਬਣਾਉਣੀ ਆ। ਇੰਡੀਆ ਗੱਠਜੋੜ, ਰਾਹੁਲ ਗਾਂਧੀ ਤੇ ਹੋਰ ਸਾਰੇ ਉਹਦੇ ਹਮਾਇਤੀ ਆਪਦਾ ਜ਼ੋਰ ਲਾ ਰਹੇ ਆ। ਦਸ ਸਾਲ ਲਗਾਤਾਰ ਭਾਜਪਾ ਨੇ ਦੇਸ਼ ਦੇ ਉੱਪਰ ਰਾਜ ਕੀਤਾ। ਕਈਆਂ ਨੂੰ ਮੋਦੀ ਦਾ ਕੰਮ ਬਹੁਤ ਚੰਗਾ ਲੱਗਿਆ, ਬਤੌਰ ਪ੍ਰਧਾਨ ਮੰਤਰੀ ਬਹੁਤ ਚੰਗਾ ਲੀਡਰ ਲੱਗਿਆ, ਨੇਤਾ ਲੱਗਿਆ, ਪਰ ਕਈਆਂ ਨੇ ਉਹਦੀ ਵਿਰੋਧਤਾ ਕੀਤੀ। ਪੰਜਾਬ ਦੇ ਵਿੱਚ ਬਹੁਤੀ ਭਾਜਪਾ ਦੀ ਦਾਲ ਨਹੀਂ ਗਲੀ। ਪੰਜਾਬ ਦੇ ਨਾਲ ਕਿਤੇ ਨਾ ਕਿਤੇ ਭਾਜਪਾ ਦਾ ਜਾਂ ਨਰਿੰਦਰ ਮੋਦੀ ਦਾ ਛੱਤੀ ਦਾ ਅੰਕੜਾ ਰਿਹਾ। ਪਰ ਹੁਣ ਜਿਹੜੀ ਹੈਗੀ ਆ, ਲੋਕ ਕਿਹਦੀ ਸਰਕਾਰ ਬਣਦੀ ਦੇਖਣੀ ਚਾਹੁੰਦੇ ਆ, ਕਿਹੜੇ ਲੀਡਰ ਤੋਂ ਉਹਨਾਂ ਨੂੰ ਵੱਧ ਉਮੀਦਾਂ ਨੇ, ਗੱਲਬਾਤ ਕਰਾਂਗੇ। ਪਿੰਡਾਂ ਦੀਆਂ ਸੱਥਾਂ 'ਚ ਘੁੰਮ ਰਹੇ ਆ, ਬਾਈ ਭਰਾ ਬੈਠੇ ਨੇ ਇੱਥੇ। ਵੈਸੇ ਤਾਂ ਡਰਾਈਵਰ ਭਰਾ ਨੇ, ਡੇਲੀ ਦਾ ਇਹਨਾਂ ਦਾ ਆਉਣਾ ਜਾਣਾ ਕਿਤੇ ਨਾ ਕਿਤੇ ਲੱਗਿਆ ਰਹਿੰਦਾ ਹੈਗਾ, ਤੇ ਫਿਰ ਵੀ ਆਪਾਂ ਗੱਲਬਾਤ ਕਰਾਂਗੇ। ਬਾਈ ਜੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਬਹੁਤ ਵਧੀਆ ਜੀ।
ਵੋਟਾਂ ਪੈ ਗਈਆਂ, ਰਿਜ਼ਲਟ ਆ ਗਏ, ਹੁਣ ਐਂ ਜੇ ਲੱਗਦਾ ਵੀ ਐ ਰਿਲੈਕਸ ਜੀ ਹੋ ਗਏ, ਹਨਾ?
ਹਾਂਜੀ ਹਾਂਜੀ ਹਾਂਜੀ।
ਹਾਂ, ਤੁਹਾਡਾ ਤਾਂ ਹਲਕਾ ਸੰਗਰੂਰ ਪੈਂਦਾ, ਮੀਤ ਹੇਰ ਜਿੱਤ ਗਿਆ ਇੱਥੋਂ।
ਸੰਗਰੂਰ ਅਗਲਾ ਪੈਂਦਾ। ਹਾਂਜੀ ਹਾਂਜੀ
ਹਾਂ, ਮੀਤ ਹੇਰ ਵੋਟਾਂ ਕਾਫੀ ਲੈ ਗਿਆ,
ਲੈ ਗਏ ਜੀ ਮਹਿਲ ਕਲਾਂ ਤੋਂ ਸਾਢੇ ਬਾਰਾਂ ਸੌ ਵੋਟ।
ਸਾਢੇ ਬਾਰਾਂ ਹਜ਼ਾਰ ਇੱਥੋਂ ਹੀ ਪਈ, ਸਾਢੇ ਬਾਰਾਂ ਸੌ।
ਹਾਂ, ਸਾਢੇ ਬਾਰਾਂ ਸੌ ਮਹਿਲ ਕਲਾਂ ਤੋਂ, ਮਹਿਲ ਕਲਾਂ ਤੋਂ। ਹਾਂਜੀ ਹਾਂਜੀ।
ਠੀਕ ਹੈ।
ਤੇ ਹੁਣ ਉਹ ਐਮਪੀ ਬਣ ਗਿਆ, ਸਿੱਧਾ ਦਿੱਲੀ ਜਾਊਗਾ। ਪਹਿਲਾਂ ਤਾਂ ਉਹ ਚਲੋ ਪੰਜਾਬ ਸਰਕਾਰ ਦੇ ਵਿੱਚ ਸੀ, ਇੱਥੋਂ ਦੇ ਜਿਹੜੇ ਹੈਗੇ ਆ ਮੰਤਰੀ ਹੋਣ ਦੇ ਨਾਤੇ ਉਹਨੇ ਕੱਲਾ ਉਹ ਜਿਹੜਾ ਹੈਗਾ ਬਰਨਾਲੇ ਬਰਨਾਲੇ ਨੂੰ ਵੇਖਦਾ ਸੀ। ਹੁਣ ਉਹਨੇ ਸੰਗਰੂਰ ਲੋਕ ਸਭਾ ਸਾਰੀ ਦੇਖਣੀ ਆ। ਹੈ ਉਮੀਦ ਵੀ ਹੁਣ ਮੰਤਰੀ ਤੋਂ ਬਾਅਦ, ਐਮਪੀ ਬਣਨ ਤੋਂ ਬਾਅਦ ਵੱਡੇ ਕੰਮ, ਚੰਗੇ ਕੰਮ ਹੋਣਗੇ?
ਇਹ ਕਰਨਗੇ ਜੀ, ਵਧੀਆ ਕਰਨਗੇ। ਨਾ ਕਰੇ ਫਿਰ ਅਗਲੀ ਵਾਰ ਫਿਰ ਫੁੱਟੀ ਪੁੱਛ ਦਾਂਗੇ।
ਹਾਂ,
ਹਾਂ, ਨਾ ਕਰੇ ਦੇਖਦੇ ਹੁਣ ਦੋ ਦੋ ਸਾਲ ਤਾਂ ਇਹਨਾਂ ਦੀ ਸਰਕਾਰ ਲੰਘ ਗਈ ਵਧੀਆ, ਹੁਣ ਦੇਖਦੇ ਨਾ ਤਿੰਨ ਸਾਲ ਵਧੀਆ ਕਰੇ ਫਿਰ ਪਿੱਛੇ ਆ ਜੂ।
ਐਤਕੀ ਹਾਂ ਹਾਂ ਐਤਕੀ ਪਹਿਲਾਂ ਐਂ ਲੱਗਦਾ ਸੀ ਵੀ ਮੁਕਾਬਲਾ ਸਿਮਰਜੀਤ ਮਾਨ ਦੇ ਹੱਕ 'ਚ ਵੱਧ ਆ, ਪਰ ਸਿਮਰਜੀਤ ਮਾਨ ਬਾਬਾ ਜਿਹੜਾ ਹੈਗਾ ਬਾਅਦ ਦੇ ਵਿੱਚ ਆ ਕੇ ਕਿਤੇ ਕਿਤੇ ਡਾਊਨ ਪੈ ਗਿਆ।
ਤਾਂ ਪਤਾ ਹੀ ਨਹੀਂ ਲੱਗਦਾ ਲੋਕਾਂ ਦਾ ਕੀ ਕਰਦੇ ਆ।
ਹਾਂ,
ਜਾਂ ਮੌਕੇ ਤੇ ਆ ਕੇ ਤਾਂ ਫੱਟੀ ਪੁੱਚ ਗਈ ਇਹਦੀ। ਪਹਿਲਾਂ ਤਾਂ ਪੂਰੇ ਪੂਰੇ ਚਾਂਸ ਸੀਗੇ, ਪਹਿਲਾਂ ਪੂਰੇ ਚਾਂਸ ਸੀਗੇ ਸਿਮਰਜੀਤ ਮਾਨ ਦੇ,
ਸੰਗਰੂਰ ਵਾਲੇ ਸੰਗਰੂਰ ਵਾਲੇ ਬੜੇ ਛੇਤੀ ਬਦਲਾ। ਹਾਂ ਹਾਂ
ਵਧੀਆ ਰਿਜ਼ਲਟ ਲੱਗਦੇ ਸੀ, ਵਧੀਆ ਜਿੱਤੂਗਾ ਜੀ।
ਸੰਗਰੂਰ ਵਾਲੇ ਬਾਹਲੇ ਛੇਤੀ ਪਲਟਾ ਮਾਰਦੇ ਆ, ਹਨਾ?
ਹਾਂਜੀ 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 ਵਧੀਆ ਜੀ, ਨੌਲੇਜ ਆ ਸੰਗਰੂਰ ਵਾਲਿਆਂ ਨੂੰ ਪਤਾ ਹੈਗਾ ਵੀ ਕਿਹਦੀ ਸਰਕਾਰ ਅੱਗੇ ਆ, ਮੂਹਰੇ ਸੈਂਟਰ ਸਰਕਾਰ ਆ ਉਹਦੀ।
ਹਾਂ, ਹੁਣ ਅੱਛਾ ਅੱਗੇ ਮਨ ਕੀ ਕਹਿੰਦਾ ਹੈਗਾ ਵੀ ਹੁਣ ਪ੍ਰਧਾਨ ਮੰਤਰੀ ਕੌਣ ਬਣੇ?
ਰਾਹੁਲ ਗਾਂਧੀ ਜੀ।
ਰਾਹੁਲ ਗਾਂਧੀ।
ਹਾਂਜੀ ਹਾਂਜੀ।
ਮੋਦੀ ਤੋਂ ਮਨ ਭਰ ਗਿਆ?
ਨਹੀਂ, ਮੋਦੀ ਦੇ ਕੰਮ ਠੀਕ ਨਹੀਂ ਲੱਗੇ ਜੀ, ਰਾਹੁਲ ਗਾਂਧੀ ਚਾਹੁੰਦੇ ਆ।
ਹੂੰ, ਲੱਗਦਾ ਵੀ ਸਰਕਾਰ ਬਣਾ ਜੂ ਰਾਹੁਲ ਗਾਂਧੀ?
ਹਾਂਜੀ, ਬਣਾਉਣੀ ਪਊ ਜੀ, ਬਣਾ ਲਾਂਗੇ, ਸਾਂਝੀ ਜੀ ਬਣੀ ਵਧੀਆ।
ਹਾਂਜੀ ਜੀ, ਬਣ ਜੂਗੀ ਹੈ। ਹਾਂਜੀ, ਆ ਗਏ ਭਰਾ ਜੀ, ਤੁਹਾਡੇ ਕੋਲ ਹੀ ਆ ਗਏ। ਹਾਂਜੀ, ਕੀ ਹਾਲ ਨੇ ਜੀ?
ਬਹੁਤ ਵਧੀਆ ਹਾਲ ਨੇ। ਜਿਹੜਾ ਨਰਿੰਦਰ ਮੋਦੀ ਸੀ ਜੀ, ਸਤੱਤਰ ਸਾਲ ਹੋ ਗਏ ਆਪਣੇ ਮੁਲਕ ਨੂੰ ਆਜ਼ਾਦ ਹੋਏ ਨੂੰ, ਸਤੱਤਰ ਸਾਲ ਹੋ ਗਏ ਤੇ ਸਤਾਹਠ ਸਾਲ ਪਹਿਲਾਂ ਕਾਂਗਰਸ ਰਹੀ ਆ, ਉਹਦੇ ਵਿੱਚ ਬੀਜੇਪੀ ਵੀ ਆਈ ਸੀ ਇੱਕ ਵਾਰੀ ਪੰਜ ਸਾਲ।
ਹੂੰ ਹੂੰ
ਆਪਣੇ ਉਹ ਛੜਾ ਸੀਗਾ, ਕੀ ਨਾਂ ਸੀ ਉਹਦਾ ਨਾ, ਅਟਲ ਬਿਹਾਰੀ ਵਾਜਪਾਈ।
ਅਟਲ ਬਿਹਾਰੀ ਵਾਜਪਾਈ।
ਚਲੋ ਉਦੋਂ ਇਹਨਾਂ ਦਾ ਉਹਨਾਂ ਦਬਦਬਾ ਨਹੀਂ ਸੀ। ਹੁਣ ਇਹਨਾਂ ਦਾ ਦਸ ਸਾਲ ਇਹਨਾਂ ਕੋਲੇ ਰਿਹਾ ਮੁਲਕ।
ਹੂੰ
ਦਸਾਂ ਸਾਲਾਂ ਦੇ ਵਿੱਚ ਐਂ ਦੱਸੋ ਵੀ ਮੁਲਕ ਦਾ ਰਹਿ ਕੀ ਗਿਆ?
ਹੂੰ
ਏਅਰ ਇੰਡੀਆ ਸੀ, ਇੰਡੀਆ ਦੀ ਸੀਗੀ ਨਾ, ਕਿੱਥੇ ਗਈ?
ਬਿਲਕੁਲ।
ਅੰਬਾਨੀਆਂ ਦੇ ਹੱਥ।
ਹੂੰ
ਉਹ ਵੀ ਕਰਤੀ। ਆਪਣੀ ਟ੍ਰੇਨ ਸੀਗੀ, ਉਹ ਵੀ ਕਰਤੀ। ਐਫ ਸੀ ਆਈ ਜਿੰਨੇ ਸਰਕਾਰੀ ਡਿਪੂ ਆ, ਉਹ ਵੀ ਖੂੰਜੇ ਲਾਤੇ। ਜਾਣੀ ਇਹਨੇ ਮੁਲਕ ਦਾ ਨਹੀਂ ਸੋਚਿਆ, ਇਹਨੇ ਅੰਬਾਨੀ ਅਡਾਨੀ ਨੂੰ ਕਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਦੋ ਸੌ ਤੇਰਾਂ ਨੰਬਰ ਤੇ ਸੀ, ਅੱਜ ਅੰਬਾਨੀ ਅਡਾਨੀ ਤੀਜੇ ਨੰਬਰ ਤੇ ਆ।
ਹੂੰ
ਦੇਸ਼ ਦੀ ਸੰਪਤੀ ਉਹਨਾਂ ਦੇ ਨਾਂ ਕਰਕੇ ਤੀਜੇ ਨੰਬਰ ਤੇ ਆ ਗਿਆ ਨਾ।
ਬਿਲਕੁਲ।
ਕਿਸੇ ਦੀ ਦੌੜ ਹੁੰਦੀ ਆ, ਮੇਰੀ ਦੌੜ ਆ, ਮੇਰੀ ਮੀਟ ਦੀ ਦੁਕਾਨ ਆ, ਵੀ ਮੇਰੀ ਮੀਟ ਦੀ ਦੁਕਾਨ ਸਾਰਿਆਂ ਨਾਲੋਂ ਟੌਪ ਤੇ ਆਵੇ।
ਹੂੰ
ਅੰਬਾਨੀ ਅਡਾਨੀਆਂ ਦੀ ਦੌੜ ਆ ਵੀ ਮੈਂ ਵਰਲਡ ਦੇ ਵਿੱਚੋਂ ਆਪਦੇ ਸਾਰਿਆਂ ਨੂੰ ਬਣ ਅਮੀਰ ਬੰਦਾ ਹੋਵਾਂ।
ਹੂੰ
ਜਾਣੀ ਤੀਜੇ ਨੰਬਰ ਤੇ ਆ ਗਿਆ। ਜੇ ਆਹ ਪੰਜ ਸਾਲ ਰਹਿ ਜਾਂਦੇ, ਉਹ ਪਹਿਲੇ ਨੰਬਰ ਤੇ ਆ ਜਾਂਦਾ।
ਹੂੰ
ਜਿਹੜਾ ਆਹ ਝਟਕਾ ਲਵਾਤਾ ਨਾ, ਅੱਗੇ ਇਹ ਪਿਛਲੇ ਪੰਜ ਸਾਲ ਇਹ ਇਕੱਲੇ ਹੀ ਸੀਗੇ, ਪੰਜ ਸੱਤ ਬੰਦੇ ਸੀਗੇ ਕਾਂਗਰਸੀਏ, ਉਹਨਾਂ ਨੂੰ ਕੁਝ ਸੁਣ ਸਮਝਦੇ ਨਹੀਂ ਸੀਗੇ ਇਹ, ਠੀਕ ਹੈ ਨਾ?
ਹੂੰ
ਆਪਦੇ ਜਿਹੜਾ ਮਨ ਕੀ ਬਾਤ ਕਹਿਤੀ, ਪਬਲਿਕ ਤਾਂ ਨਹੀਂ ਦੇਖੀ। ਨੋਟਬੰਦੀ ਕੀਤੀ, ਕਿਹਨੂੰ ਫਾਇਦਾ ਹੋਇਆ? ਕਿਸੇ ਆਮ ਬੰਦੇ ਨੂੰ ਫਾਇਦਾ ਹੋਇਆ?
ਬਿਲਕੁਲ।
ਜਿਹਦੇ ਕੋਲੇ, ਗਰੀਬ ਬੰਦੇ ਕੋਲੇ ਦਸ ਵੀਹ ਹਜ਼ਾਰ ਰੁਪਈਆ ਜੋੜ ਕੇ ਰੱਖਿਆ ਸੀ, ਉਹਦਾ ਤਾਂ ਬਦਲੇ ਨਹੀਂ ਗਿਆ, ਉਹਦਾ ਮਿੱਟੀ ਹੋ ਗਿਆ।
ਹੂੰ
ਅੰਬਾਨੀਆਂ ਅਡਾਨੀਆਂ ਨੂੰ ਫਾਇਦੇ ਹੋ ਗਏ। ਲੋਕਾਂ ਨੇ ਜਿਨ੍ਹਾਂ ਦੇ ਇੱਕ ਨੰਬਰ ਦਾ ਪੈਸੇ ਚੱਕ ਕੇ ਬੈਂਕਾਂ 'ਚ ਗਿਆ, ਬੈਂਕਾਂ ਕਿਹਦੀਆਂ? ਅੰਬਾਨੀ ਅਡਾਨੀਆਂ ਦੀਆਂ, ਠੀਕ ਹੈ ਨਾ ਜੀ?
ਬਿਲਕੁਲ।
ਦੂਸਰੀ ਗੱਲ ਆ ਜਿਹੜੀ ਆਪਣੇ ਪੰਜਾਬ ਦੀਆਂ ਨੇ, ਪੰਜਾਬ ਕੰਨੀ ਦਾ ਦਸਾਂ ਸਾਲਾਂ ਦੇ ਵਿੱਚ ਧਿਆਨ ਹੀ ਨਹੀਂ ਦਿੱਤਾ ਵੀ ਪੰਜਾਬ ਕੋਈ ਮੇਰੇ ਮੁਲਕ ਦਾ ਸੂਬਾ।
ਹੂੰ ਹੂੰ
ਕਿਸਾਨ ਤੇ ਉਹ ਕੀਤਾ, ਤਿੰਨ ਕਾਨੂੰਨ ਲਿਆ ਤੇ ਕਾਹਦੇ ਵਾਸਤੇ ਕਾਨੂੰਨ ਲਿਆ ਤੇ ਬਈ?
ਹੂੰ
ਕੀ ਉਹਨਾਂ ਦਾ ਹੱਕ ਆ ਉਹਨਾਂ ਉਹਦਾ ਕ- ਕਾਨੂੰਨ ਲਾਗੂ ਕਰਨ ਦਾ ਕਿਸਾਨਾਂ ਦੇ ਉੱਤੇ?
ਸਹੀ ਹੈ।
ਕਿਸਾਨਾਂ ਦੀਆਂ ਆਪਦੀਆਂ ਜੱਦੀ ਜਾਇਦਾਦਾਂ ਨੇ, ਉਹ ਆਪਦੀ ਮਿਹਨਤ ਨਾਲ ਖੂਨ ਪਸੀਨੇ ਨਾਲ ਵਹਾ ਕੇ ਉਦੋਂ ਤੋਂ ਫਸਲ ਉਗਾਉਂਦੇ ਨੇ, ਫੇਰ ਮੰਡੀਆਂ 'ਚ ਵੇਚਦੇ ਆ। ਮੰਡੀਆਂ 'ਚ ਵੇਚਦੇ ਉਹ ਵੀ ਉਹਨਾਂ ਨੂੰ ਪੂਰਾ ਭਾਅ ਨਹੀਂ ਮਿਲਦਾ।
ਹੂੰ
ਉਹਨਾਂ ਨੂੰ ਜਿਹੜਾ ਭਾਅ ਮਿਲਣਾ ਚਾਹੀਦਾ ਉਹ ਭਾਅ ਨਹੀਂ ਮਿਲਦਾ। ਜਿਹੜੀਆਂ ਹੁਣ ਰੇਹਾਂ ਸਪਰੇਹਾਂ ਨੇ ਉਹ ਕੰਪਨੀਆਂ ਦੀਆਂ ਨੇ, ਉਹ ਆਪਦੇ ਰੇਟ ਨਾਲ ਵੇਚਦੀਆਂ ਨੇ, ਠੀਕ ਹੈ ਨਾ?
ਸਹੀ ਹੈ
ਕਿਸਾਨ ਨੂੰ ਤਾਂ ਨਹੀਂ ਆਪਦੇ ਰੇਟ ਨਾਲ ਮਿਲਦਾ, ਉਹ ਤਾਂ ਜਿਹੜਾ ਉਹਨਾਂ ਨੇ ਤੈਅ ਕਰਤਾ ਉਹ ਰੇਟ ਨਾਲ ਸੱਟ ਜੋ ਜੀ, ਉਹ ਰੇਟ ਨਾਲ ਉਹ ਵੀ ਪ੍ਰੋਪਰ ਲੈਂਦੇ ਨੇ।
ਜੀ,
ਸਬਸਿਡੀ ਦੀ ਗੱਲ ਕੀਤੀ ਸੀ ਜਦੋਂ ਕਾਨੂੰਨ ਰੱਦ ਕਰਨ ਤੋਂ ਬਾਅਦ ਵੀ ਹਰੇਕ ਫਸਲ ਤੇ ਸਬਸਿਡੀ ਮਿਲੂ ਕਿਸਾਨ ਦੀ, ਪਰ ਮੈਂ ਕਿਸਾਨ ਨਹੀਂ ਹੈਗਾ, ਮੈਂ ਇੱਕ ਦੁਕਾਨਦਾਰ ਬੰਦਾ ਹੈਗਾ। ਵਸਦੇ ਦਾ ਅਸੀਂ ਪੰਜਾਬ ਦਾ, ਪੰਜਾਬ ਦਾ ਜੇ ਜਿਹੜਾ ਸਿਸਟਮ ਚੱਲ ਰਿਹਾ, ਜੇ ਮੇਰੀ ਅੱਜ ਦੁਕਾਨ ਚੱਲ ਰਹੀ ਆ ਨਾ, ਪੰਜਾਬ ਦੀ ਫਸਲ ਦੀ ਖੇਤੀਬਾੜੀ ਤੇ ਚੱਲਦੀ ਆ। ਇੱਕ ਵਾਰੀ ਰੱਬ ਨਾ ਕਰੇ ਜੇ ਕਿਤੇ ਪੰਜਾਬ ਦੀ ਪੂਰੀ ਫਸਲ ਨੂੰ ਤਹਿਸ ਨਹਿਸ ਹੋ ਜੇ ਨਾ, ਪੰਜਾਬ ਦੇ ਹਰੇਕ ਦੇ ਹੱਥ ਟਕੋਰਾ ਆ ਜਾਊਗਾ, ਆ ਜਾਊਗਾ ਨਾ ਜੀ?
ਬਿਲਕੁਲ। ਹੂੰ ਬਿਲਕੁਲ ਬਿਲਕੁਲ
ਕਿਉਂਕਿ ਪੰਜਾਬ ਦਾ ਤੁਸੀਂ ਵੀ ਤੁਹਾਡੀ ਵੀ ਰੋਜੀ ਰੋਟੀ ਫਸਲ ਦੇ ਸਿਰ ਤੇ ਚੱਲਦੀ ਆ। ਬਲਕਿ ਇਹ ਨਹੀਂ ਹੈਗਾ ਵੀ ਮੈਂ ਆਪਦੀ ਦੁਕਾਨ, ਜੇ ਮੇਰੇ ਕੋਲੇ ਕਿਸਾਨ ਹੀ ਡੁੱਬ ਗਿਆ, ਉਹਦੇ ਕੋਲ ਹੀ ਨਾ ਪੈਸਾ ਆ, ਮੇਰੇ ਕੋਲੋਂ ਕੌਣ ਮੀਟ ਲੈਣਾ ਉਹ ਬਾਈ?
ਸਹੀ ਆ। ਪੰਜਾਬ ਦੀ ਜਿਹੜੀ ਸਥਿਤੀ ਆ ਉਹ ਕਿਸਾਨ ਨਾਲ ਜੁੜੀ ਹੋਈ ਆ, ਇੱਕ ਦੂਸਰੇ ਨਾਲ ਜੁੜੇ ਆ।
ਹਾਂਜੀ, ਜੁੜੀ ਹੋਈ ਆ, ਜੁੜੇ ਹੋਏ ਆ।
ਦੁਕਾਨਦਾਰੀ ਹੋ ਗਈ, ਵਪਾਰੀ ਵਰਗ ਹੋ ਗਿਆ, ਸਕੂਲ ਕਾਲਜ ਯੂਨੀਵਰਸਿਟੀਆਂ ਹੋ ਗਈਆਂ।
ਕੋਈ ਵੀ ਕੋਈ ਵੀ ਹੋ ਗਿਆ ਜੀ। ਹਾਂ
ਅਸੀਂ ਆਪਣੇ ਬੱਚਿਆਂ ਨੂੰ ਫੇਰ ਹੀ ਪੜ੍ਹਾ ਸਕਦੇ ਆ ਜੇ ਕਿਸਾਨ ਦੀ ਗੀਜੇ 'ਚ ਪੈਸੇ ਹੋਣ ਹੋਣਗੇ।
ਹਾਂਜੀ, ਪੈਸੇ ਹੋਣਗੇ, ਉਹ ਪੈਸੇ ਮਾਰਕੀਟ 'ਚ ਲੈ ਕੇ ਆਊ, ਮਾਰਕੀਟ 'ਚ ਵਿੱਚ ਖੰਡਿਆਊ, ਫੇਰ ਲੋਕਾਂ ਦੇ ਘਰ ਚੱਲਣਗੇ।
ਕੀ ਲੱਗਦਾ ਤੁਹਾਨੂੰ ਐਤਕੀ? ਤੁਸੀਂ ਬਹੁਤ ਸਾਰੇ ਮੁੱਦਿਆਂ ਦਾ ਜ਼ਿਕਰ ਕੀਤਾ ਬਹੁਤ ਥੋੜੇ ਸਮੇਂ ਦੇ ਵਿੱਚ, ਜਿਹੜੇ ਪਿਛਲੇ ਦਸ ਸਾਲ ਨਫ਼ਰਤ ਦੀ ਰਾਜਨੀਤੀ, ਹਿੰਦੂ ਮੁਸਲਮ ਦੀ ਰਾਜਨੀਤੀ, ਜਾਂ ਕਹਿ ਲਓ ਵੀ ਇੱਕ ਦੂਸਰੇ ਨੂੰ ਭੰਡਣ ਨਿੰਦਣ ਦੀ, ਜਾਂ ਜਿਹੜੇ ਸਰਕਾਰੀ ਅਦਾਰੇ ਸੀ ਉਹ ਵੇਚਤੇ ਸਾਰੇ, ਇਹ ਜਿਹੜੀ ਸਿਆਸਤ ਕੀਤੀ ਆ ਦਸ ਸਾਲ ਭਾਜਪਾ ਨੇ ਜਾਂ ਨਰਿੰਦਰ ਮੋਦੀ ਨੇ, ਐਤਕੀ ਲੋਕ ਸਮਝਦਾਰ ਹੋ ਗਏ, ਉਹਨਾਂ ਨੇ ਇਸ ਨੂੰ ਜਿਹੜੀ ਹੈਗੀ ਨਕਾਰਤਾ।
ਫੁੱਲ ਥੋੜੇ। ਹਾਂ ਹਾਂਜੀ, ਤਾਂ ਦੇਖੋ ਜੀ, ਹਾਂ, ਲੋਕਾਂ ਨੂੰ ਦਿਖ ਗਿਆ ਇਹ। ਜਦੋਂ ਦਾ ਇਹ ਆਇਆ ਉਦੋਂ ਦਾ ਕਹੀ ਜਾਂਦਾ ਹਿੰਦੂ ਖਤਰੇ 'ਚ, ਹਿੰਦੂ ਖਤਰੇ 'ਚ, ਹਿੰਦੂ ਖਤਰੇ 'ਚ। ਯਾਰ ਹਿੰਦੂਆਂ ਦੀ ਸਰਕਾਰ ਆ, ਮੋਦੀ ਇੱਕ ਹਿੰਦੂ ਆ, ਹਿੰਦੂ ਦੀ ਸਰਕਾਰ ਹੋਵੇ, ਹਿੰਦੂ ਹੀ ਖਤਰੇ 'ਚ ਹੋਵੇ, ਫਿਰ ਇਦੂ ਇਹੋ ਜਿਹੇ ਮੁਲਕ ਦਾ ਕੀ ਕਰਨਾ ਬਈ?
ਹੂੰ
ਅਸੀਂ ਤਾਂ ਕਿਤੇ ਕਿਹਾ ਨਹੀਂ ਅਸੀਂ ਮੁਸਲਮਾਨ ਆ, ਸਾਨੂੰ ਤਾਂ ਇਹਨੇ ਦੇਸ਼ ਨਿਕਾਲੇ ਵਾਲਾ ਕੰਮ ਵੀ ਕਰਤਾ ਸੀ ਪਿੱਛੇ ਉਹ ਤਿੰਨ ਕਾਨੂੰਨ ਜੇ ਕਰਕੇ, ਸੀ ਏ ਜੇ ਕਰ ਲਾ ਕੇ।
ਸੀ ਇਹ ਹਾਂ।
ਅਸੀਂ ਤਾਂ ਕਿਤੇ ਕਿਹਾ ਨਹੀਂ ਵੀ ਸਾਨੂੰ ਭਾਈ ਇੱਥੇ ਮੁਲਕ ਦੇ ਵਿੱਚ ਖਤਰਾ। ਹਿੰਦੂਆਂ ਦੀ ਸਰਕਾਰ ਹੋਵੇ, ਹਿੰਦੂ ਬੰਦੇ ਦੀ ਸਰਕਾਰ ਹੋਵੇ, ਹਿੰਦੂਆਂ ਨੂੰ ਖਤਰਾ ਵਿਚਾਰਿਆਂ ਨੂੰ ਹੈ।
ਸਭ ਤੋਂ ਵੱਡੀ ਗੱਲ ਤਾਂ ਇਹ ਦੇਖੋ ਵੀ
ਉਹ ਨਾ ਨਫ਼ਰਤ ਫੈਲਾ ਰਿਹਾ ਵੀ ਆਉਣ ਵਾਲੇ ਜਿਹੜੇ ਨੌਜਵਾਨ ਆ ਉਹਨਾਂ ਦੇ ਦਿਮਾਗ 'ਚ ਇਹ ਹੋ ਜਾਏ ਵੀ ਤੁਹਾਨੂੰ ਖਤਰਾ ਮੁਸਲਮਾਨਾਂ ਤੋਂ, ਤੁਹਾਨੂੰ ਖਤਰਾ ਸਿੱਖਾਂ ਤੋਂ, ਤੁਹਾਨੂੰ ਖਤਰਾ ਆਹ ਕਾਸਟ ਤੋਂ, ਤੁਹਾਨੂੰ ਆਹ ਖਤਰਾ। ਜੇ ਮੇਰੀ ਤਾਂ ਇਹ ਸੋਚ, ਮੇਰਾ ਤਾਂ ਇਹ ਦਿਮਾਗ ਕਹਿੰਦਾ ਸੀਗਾ ਜੇ ਇੱਕ ਇਹਨੂੰ ਪੰਜ ਸਾਲ ਹੋ ਜਾਂਦੇ ਨਾ, ਬਾਬਾ ਜੀ ਨੇ ਜਿਹੜਾ ਸੰਵਿਧਾਨ ਲਿਖਿਆ ਵਿਆ, ਮੈਨੂੰ ਤਾਂ ਐਂ ਲੱਗਦਾ ਸੀਗਾ ਜੇ ਪੰਜ ਸਾਲ ਇਹਨਾਂ ਦੀ ਸਰਕਾਰ ਇਹ ਖਬਲਾ ਸੰਵਿਧਾਨ ਹੀ ਚੇਂਜ ਕਰ ਦਿੰਦੇ,
ਕਿਤੇ ਨਾ ਕਿਤੇ ਬਹੁਤ ਸਾਰੇ ਲੋਕਾਂ ਨੇ ਇਹ ਖਤਰੇ ਦਾ ਖਦਸ਼ਾ ਜਤਾਇਆ ਸੀ।
ਹਾਂ, ਹੁਣ ਜਿਹੜਾ ਮੈਂ ਤੈਨੂੰ ਦੱਸਦਾ, ਵਿੱਚ ਬਹੁਤ ਰਮਦਾਸੀਏ ਭਾਈ, ਸਿੱਖ ਮਜ਼੍ਹਬੀ ਲੋਕ ਆ, ਇਹਨਾਂ ਨੂੰ ਮੋਦੀ ਨੂੰ ਸਮਝ ਕੇ ਆਟਾ ਦਾਲ ਦੇਖ ਕੇ ਵੋਟਾਂ ਪਾਉਣ ਨੂੰ ਤਿਆਰ ਹੋ ਗਏ, ਕੁਛ ਪਾ ਵੀ ਦਿੱਤੀਆਂ। ਪਰ ਇਹਨਾਂ ਨੇ ਇਹ ਨਹੀਂ ਦੇਖਿਆ ਵੀ ਜਿਹੜੀ ਸਾਨੂੰ ਪਹਿਲ ਦੇ ਆਧਾਰ 'ਤੇ ਸਾਨੂੰ ਨੌਕਰੀ ਦਿੱਤੀ ਜਾਂਦੀ ਆ, ਵੀ ਜਾਣੀ ਕੋਈ ਵੀ ਸਰਕਾਰੀ ਫੰਡ ਕੋਈ ਵੀ ਮੰਨ ਲੈ ਉਹ ਆਉਂਦੀ ਆ ਤਾਂ ਸਾਨੂੰ ਰਮਦਾਸੀਆ ਭਾਈਚਾਰੇ ਨੂੰ ਅਤੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਪਹਿਲ ਦੇ ਆਧਾਰ 'ਤੇ ਮਿਲ ਰਹੀ ਆ, ਠੀਕ ਹੈ ਨਾ। ਉਹ ਬਾਬੇ ਦਾ ਸੰਵਿਧਾਨ ਲਿਖਿਆ ਵੀ ਤਾਂ ਮਿਲ ਰਹੀ ਆ।
ਹੂੰ
ਅਤੇ ਜੇ ਮੈਂ ਉਹਨਾਂ ਨੂੰ ਕਹਿਣਾ ਵੀ ਗਾਹਾਂ ਨੂੰ ਪੂਰੀ ਗੱਲ ਨੂੰ ਸੋਚ ਸਮਝ ਕੇ ਵੋਟ ਪਾਇਆ ਕਰੋ ਵੀ ਕਿਹੜਾ ਸਾਡੇ ਹੱਕ ਦੀ ਗੱਲ ਕਰਦਾ। ਤੁਸੀਂ ਐਂ ਦੇਖੋ, ਸਤਾਹਠ ਸਾਲ ਹੋ ਗਏ, ਤੀਹ ਕੁ ਸਾਲਾਂ ਦਾ ਹੋਇਆ ਨਾ ਗੈਸ ਆਏ ਨੂੰ।
ਹੂੰ
ਪਹਿਲਾਂ ਤਾਂ ਆਪਾਂ ਘਰੇ ਬੁੜੀਆਂ ਆਟੇ ਤੇ ਲਾਉਂਦੇ ਆ, ਐਦੂ ਦਸਾਂ ਸਾਲਾਂ ਪਹਿਲਾਂ ਸਾਢੇ ਚਾਰ ਸੌ ਦਾ ਸਿਲੰਡਰ ਸੀਗਾ, ਦਸਾਂ ਸਾਲਾਂ ਦੇ ਵਿੱਚ ਕਿੰਨੇ ਦਾ ਕਰਤਾ?
ਹੂੰ
ਇੱਕ ਹਜ਼ਾਰ ਪੰਜਾਹ ਦਾ, ਗਿਆਰਾਂ ਸੌ ਤੱਕ ਵੀ ਸਿਲੰਡਰ ਭਰਾਇਆ।
ਹੂੰ
ਉਦੋਂ ਪਹਿਲਾਂ ਇਹ ਡੀਜ਼ਲ ਪੈਟਰੋਲ ਕੀ ਸੱਤਰ ਰੁਪਈਏ ਸੀਗਾ, ਦਸਾਂ ਸਾਲਾਂ ਦੇ ਵਿੱਚ ਚੱਕ ਕੇ ਸੌ ਤੇ ਮਾਰਿਆ। ਆਹ ਹੁਣ ਵੋਟਾਂ ਪੈ ਗਈਆਂ, ਠੀਕ ਆ ਨਾ, ਜੇ ਇਹ ਨਹੀਂ ਪਤਾ ਵੀ ਸੌ ਤੋਂ ਟਪਾਈ ਦੇਣ। ਜਾਣੀ ਕਈ ਚੀਜ਼ਾਂ ਆਈਆਂ ਜੀਆਂ ਨੇ ਵੀ ਜਿਹੜੀਆਂ ਸੈਂਟਰ 'ਚੋਂ ਆ ਰਹੀਆਂ, ਜਿਨ੍ਹਾਂ ਦਾ ਇਹ ਘਟਾਉਣ ਦਾ ਫਰਜ਼ ਬਣਦਾ ਸੀ ਉਹ ਚੱਕਤੀਆਂ। ਹੁਣ ਆ ਵੋਟਾਂ ਕਰਕੇ ਇੱਕ ਦੋ ਰੁਪਈਏ ਰੇਟ ਸਾਰੀ ਚੀਜ਼ ਦੇ ਛੱਡ ਤੇ ਵੀ ਕੇਰਾਂ ਲੋਕਾਂ ਦਾ ਮਨ ਜਿਹਾ ਖੜ੍ਹ ਜੇ। ਆ ਹੁਣ ਵੋਟਾਂ ਪੈ ਗਈਆਂ, ਇਹਨਾਂ ਨੇ ਕੀ ਤੋਂ ਮੈਨੂੰ ਐਂ ਦੱਸੋ ਵੀ ਇਹ ਕਿਹੜੇ ਫੰਡ ਵੰਡਦੇ ਆ ਜਾਂ ਜੋ ਵੀ ਚੀਜ਼ ਦਿੰਦੇ ਆ ਆਪਦੀਆਂ ਘਰਾਂ ਚੋਂ ਲੈ ਜਾਂਦੇ ਤੇ ਘਰਾਂ 'ਚ ਮਸ਼ੀਨਾਂ ਲੱਗੀਆਂ ਵੀਆਂ।
ਹੂੰ
ਜੇ ਅਸੀਂ ਲੋਕ ਚੀਜ਼ ਮਾਰਕੀਟ 'ਚੋਂ ਖਰੀਦਦੇ ਆ, ਉਹਦਾ ਟੈਕਸ ਇਹਨਾਂ ਕੋਲੇ ਜਾਂਦਾ, ਉਹ ਟੈਕਸ ਇਕੱਠਾ ਕਰਕੇ ਹੀ ਇਹ ਸਾਨੂੰ ਮੋੜ ਦਿੰਦੇ ਆ।
ਬਿਲਕੁਲ
ਜੇ ਪ੍ਰੋਪਰ ਮੋੜਨ, ਕੋਈ ਨੇਤਾ ਕੋਈ ਮੰਤਰੀ ਨਾ ਉਹਦੇ ਨਾਲ ਘਪਲਾ ਕਰੇ, ਅਸੀਂ ਵਰਲਡ ਦੇ ਇੱਕ ਨੰਬਰ ਦੇ ਉਹ, ਕਿਉਂਕਿ ਸਾਡੇ ਇੰਡੀਆ ਦੀ ਇੱਕ ਧਰਤੀ ਇਹੀ ਜਿਹੀ ਇੱਥੇ ਭੁੱਜੇ ਵੇ ਸੋਲੇ ਬੀਜੇ ਵੇ ਹਰੇ ਹੋਣ ਵਾਲੇ ਆ।
ਬਿਲਕੁਲ। ਆਪਾਂ ਕੇਂਦਰ ਸਰਕਾਰ ਦੀ ਗੱਲ ਕਰੀਏ, ਹੁਣ ਤੁਸੀਂ ਬਤੌਰ ਪ੍ਰਧਾਨ ਮੰਤਰੀ ਕਿਹਨੂੰ ਵੇਖਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਰਾਹੁਲ ਗਾਂਧੀ ਨੂੰ ਦੇਖਣਾ ਚਾਹੁੰਦੇ, ਕਿਉਂਕਿ ਉਹ ਇਹ ਕਹਿੰਦਾ ਨਾ ਦੇਸ਼ ਦਾ ਵਿਕਾਸ ਸਭ ਦੇ ਸਾਥ ਨਾਲ, ਹਨਾ, ਪਰ ਇਹਨਾਂ ਨੇ ਕਿਸੇ ਦੇ ਸਭ ਦਾ ਸਾਥ ਲਿਆ ਹੀ ਨਹੀਂ ਹੈਗਾ।
ਹੂੰ ਹੂੰ
ਜਿਹੜੇ ਕਾਂਗਰਸ ਸਰਕਾਰ ਰਹੀ ਆ, ਠੀਕ ਆ, ਗਲਤੀਆਂ ਹਰੇਕ ਬੰਦੇ ਤੋਂ ਹੋ ਜਾਂਦੀਆਂ, ਕੋਈ ਫਰਿਸ਼ਤੇ ਨਹੀਂ ਹੈਗੇ, ਇਨਸਾਨ ਆ, ਇਨਸਾਨ ਗਲਤੀਆਂ ਦਾ ਪੁਤਲਾ ਹੈਗਾ। ਠੀਕ ਆ, ਇੰਦਰਾ ਗਾਂਧੀ ਤੋਂ ਗਲਤੀ ਹੋਈ ਸੀ, ਉਹਨਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਉਸ ਟਾਈਮ ਮਿਲ ਗਈ।
ਹੂੰ ਮਿਲੀ ਆ।
ਪਰ ਹੁਣ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਵੀ ਇਹਨੂੰ ਵੀ ਦਿੱਤੇ ਸੀ ਦਸ ਸਾਲ, ਇਹਨੇ ਕੀ ਦੇਸ਼ ਦੀ ਤਹਿਸ ਨਹਿਸ ਕਰਤਾ। ਵੀ ਇਦੂ ਦਾ ਬਿਹਤਰ ਇਹੀ ਆ ਵੀ ਜੇ ਹੁਣ ਰਾਹੁਲ ਗਾਂਧੀ ਆ ਜੇ। ਵੈਸੇ ਰਾਹੁਲ ਗਾਂਧੀ ਉਮਰ ਦਾ ਬੇਸ਼ੱਕ ਛੋਟਾ, ਲੇਕਿਨ ਉਹਨਾਂ ਦੇ ਉਹਦੇ ਖੂਨ ਦੇ ਵਿੱਚ ਰਾਜਨੀਤੀ ਹੈ, ਜਿਹਦੇ ਵਿੱਚ ਖੂਨ ਦੇ ਵਿੱਚ ਰਾਜਨੀਤੀ ਹੁੰਦੀ ਆ ਨਾ, ਉਹ ਕੁਛ ਤਾਂ ਉਹਨੇ ਹੁਣ ਪੈਦਲ ਮਾਤਰ ਯਾਤਰਾ ਕੱਢੀ, ਉਹਦੇ ਵਿੱਚ ਉਹਨੇ ਪੂਰੇ ਮੁਲਕ ਦਾ ਉਹਨੇ ਦੇਖ ਲਿਆ ਹੁਲੀਆ ਵੀ ਕਿ ਕਿੱਥੇ ਕਿਵੇਂ ਲੋਕ ਰਹਿੰਦੇ ਆ, ਕਿਸ ਚੀਜ਼ ਦੀ ਸਹੂਲਤ ਆ, ਕਿਸ ਚੀਜ਼ ਦੀ ਤੋਂ ਪਰੇਸ਼ਾਨ ਆ।
ਹੂੰ
ਇਸ ਕਰਕੇ ਉਹ ਮੇਰਾ ਤਾਂ ਇਹੀ ਕਹਿਣਾ ਵੀ ਰਾਹੁਲ ਗਾਂਧੀ ਯਾਨੀ ਕਾਂਗਰਸ ਚੋਂ ਆ ਜੇ ਕੋਈ ਮਰਜ਼ੀ, ਉਹ ਬਾਕੀ ਉਹਨਾਂ ਦੀ ਪਾਰਟੀ ਦਾ ਉਹ ਹੁੰਦਾ ਵੀ ਕੋਈ ਮਰਜ਼ੀ ਆਪਦਾ ਵਧੀਆ ਲੀਡਰ ਚੁਣੋ ਜਿਹੜਾ ਸਭ ਨੂੰ ਬਰਾਬਰ ਲੈ ਕੇ ਚੱਲੋ, ਕੋਈ ਇੱਥੇ ਉਹ ਨਾ ਹੋਣ, ਮਤਭੇਦ ਨਾ ਹੋਵੇ, ਕੋਈ ਹਿੰਦੂ ਮੁਸਲਮਾਨ ਦਾ ਕੋਈ ਉਹ ਨਾ ਹੋਵੇ।
ਬਿਲਕੁਲ।
ਠੀਕ ਆ, ਸਭ ਆਪਦੇ ਆਪਦੇ ਆਪਣਾ ਗੁਲਦਸਤਾ, ਹਿੰਦੁਸਤਾਨ ਨੂੰ ਗੁਲਦਸਤਾ ਤਾਂ ਹੀ ਕਿਹਾ।
ਗੁਲਦਸਤਾ।
ਜੇ ਆਪਾਂ ਇੱਥੇ ਹਿੰਦੂ, ਸਿੱਖ, ਮੁਸਲਮਾਨ, ਈਸਾਈ ਚਾਰ, ਜੇ ਚਾਰੇ ਤਰ੍ਹਾਂ ਦੇ ਫੁੱਲ ਲੱਗਦੇ ਆ, ਇੱਕ ਆਹ ਗਲਾਸ ਦੇ ਵਿੱਚ ਚਾਰ ਤਰ੍ਹਾਂ ਦੇ ਫੁੱਲ ਇਕੱਠੇ ਕਰਕੇ ਲਾਵਾਂਗੇ, ਫੇਰ ਗੁਲਦਸਤਾ ਬਣੂ।
ਸਹੀ ਆ।
ਠੀਕ ਹੈ ਨਾ? ਜੇ ਚਾਰੇ ਪੰਜੇ ਧਰਮ ਇਕੱਠੇ ਨੇ, ਇੱਕ ਦੂਜੇ ਨਾਲ ਪਿਆਰ ਮੁਹੱਬਤ ਨਾਲ ਰਹਿੰਦੇ ਆ, ਇੱਕ ਦੂਜੇ ਦੇ ਧਰਮਾਂ ਸਗਾਵਾਂ ਦੇ ਵਿੱਚ ਜਾਂਦੇ ਆ, ਇੱਕ ਦੂਜੇ ਦੀ ਇੱਜ਼ਤ ਕਰਦੇ ਆ, ਇਹ ਫੇਰ ਹੀ ਆਪਣਾ ਇੰਡੀਆ ਗੁਲਦਸਤਾ ਹੈਗਾ। ਨਹੀਂ ਤਾਂ ਇਹ ਖੇਰੂ ਖੇਰੂ ਆ। ਜਦੋਂ ਕੋਈ ਵੀ ਮੁਲਕ ਦੇ ਵਿੱਚ ਖੇਰੂ ਖੇਰੂ ਹੋ ਜਾਣ, ਉਹਨੂੰ ਤਾਂ ਫਿਰ ਜਿਹੜਾ ਮਰਜ਼ੀ ਦੱਬ ਲਵੇ।
ਪੰਜਾਬ ਦੀ ਗੱਲ ਕਰੀਏ, ਤੁਹਾਡੇ ਬੇਸ਼ੱਕ ਇੱਥੋਂ ਮੀਤ ਹੇਅਰ ਵੱਡੀਆਂ ਵੋਟਾਂ ਲੈ ਕੇ ਜਿੱਤੇ ਆ, ਪਰ ਉਂਝ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਬੁਰਾ ਹਾਲ ਹੋਊਗਾ।
ਹਾਂਜੀ,
ਤਿੰਨ ਸੀਟਾਂ ਹੀ ਲੈ ਕੇ ਗਏ ਹੈਗੇ, ਸੱਤ ਤੇ ਕਾਂਗਰਸ ਹੈ, ਹਨਾ, ਬਾਕੀ ਦੋ ਆਜ਼ਾਦ, ਇੱਕ ਅਕਾਲੀ ਦਲ।
ਹਾਂ ਹਾਂ ਹਾਂਜੀ।
ਢਾਈ ਕੁ ਸਾਲ ਹੋ ਗਏ ਸਰਕਾਰ ਬਣੀ ਨੂੰ ਆਮ ਆਦਮੀ ਪਾਰਟੀ ਨੂੰ, ਇੰਨੀ ਛੇਤੀ ਮੋਹ ਜਾਂ ਲੋਕਾਂ ਦਾ ਫਿੱਕਾ ਪੈ ਗਿਆ?
ਇਹ ਗੱਲ ਇਦਾਂ ਸੀਗੀ ਜੀ, ਪਤਾ ਕੀ ਸੀ, ਜਿਹੜੇ ਅਕਾਲੀ ਕਾਂਗਰਸੀ ਅਕਾਲੀ ਕਾਂਗਰਸੀ ਇਹੀ ਸਤੱਤਰ ਸਾਲਾਂ ਦੇ ਦੇਖਦੇ ਤੁਰੇ ਆਉਂਦੇ ਸੀ, ਕੋਈ ਨਵਾਂ ਚਿਹਰਾ ਦੇ ਹੀ ਨਹੀਂ ਰਿਹਾ ਸੀ, ਨਵੀਂ ਪਾਰਟੀ ਕੋਈ ਖੜੀ ਨਹੀਂ ਹੋਈ। ਜਦੋਂ ਇਦੋਂ ਪਹਿਲਾਂ ਇਲੈਕਸ਼ਨ ਹੋਏ, ਉਦੋਂ ਇਹ ਇੰਨੀ ਜਾਣੀ ਕਿ ਪਾਵਰ 'ਚ ਨਹੀਂ ਸੀਗੀ ਜਾਂ ਲੋਕਾਂ ਦਾ ਇਹਨਾਂ ਕੰਨੀ ਇੰਨਾ ਧਿਆਨ ਨਹੀਂ ਸੀਗਾ। ਜਦੋਂ ਹੁਣ ਧਿਆਨ ਆਇਆ ਤਾਂ ਲੋਕਾਂ ਨੇ ਥੜਾ ਥਾ ਇਹਨਾਂ ਨੂੰ ਬਾਨਵੇਂ ਦੇ ਬਾਨਵੇਂ ਐਮ ਐਲ ਏ ਜਿਤਾ ਤੇ।
ਹੂੰ
ਠੀਕ ਹੈ ਨਾ? ਆਪਦੀ ਲੋਕਾਂ ਨੇ ਆਪਦਾ ਪਿੱਠ ਨਹੀਂ ਦਿਖਾਈ, ਲੋਕਾਂ ਨੇ ਜਾਨ ਮਾਲ ਲਾਤਾ ਆਪਦਾ। ਠੀਕ ਹੈ ਨਾ? ਚਲੋ ਜਿਹੜੇ ਕੋਈ ਪੱਕੇ ਕਿਸੇ ਕਾਂਗਰਸ ਨਾਲ ਜੁੜੇ ਵੇ ਸੀ, ਅਕਾਲੀ ਨਾਲ ਜੁੜੇ ਵੇ ਸੀ, ਉਹਨਾਂ ਨੇ ਨਹੀਂ ਪਾਈਆਂ ਹੋਣੀਆਂ ਵੋਟਾਂ, ਉਹ ਗੱਲ ਵੱਖਰੀ ਆ। ਲੇਕਿਨ ਬਾਨਵੇਂ ਦੇ ਬਾਨਵੇਂ ਐਮ ਐਲ ਏ ਇਹਨਾਂ ਦੇ ਜਿੱਤ ਗਏ। ਇਹਨਾਂ ਨੂੰ ਕੋਈ ਉੱਥੇ ਆਪਣੀ ਵਿਧਾਨ ਸਭਾ ਦੇ ਵਿੱਚ ਟੋਕਣ ਵਾਲਾ ਨਹੀਂ ਸੀਗਾ ਵੀ ਵਿਧਾਨ ਸਭਾ ਦੇ ਵਿੱਚ ਮੈਂ ਕੋਈ ਗੱਲ ਕਰ ਰਿਹਾ, ਮੇਰੇ ਕੋਈ ਬਰਾਬਰ ਖੜਾ ਹੋ ਕੇ ਮੈਨੂੰ ਟੋਕੂਗਾ, ਕੋਈ ਟੋਕਣ ਵਾਲਾ ਨਹੀਂ ਸੀ।
ਹੂੰ
ਇਹਨਾਂ ਨੇ ਜਿਸ ਹਿਸਾਬ ਨਾਲ ਇਹਨਾਂ ਨੂੰ ਲੋਕਾਂ ਨੇ ਜਿਤਾਇਆ ਹੈਗਾ, ਉਸ ਹਿਸਾਬ ਨਾਲ ਹਜੇ ਸਰਕਾਰ ਕੰਮ ਕਰ ਨਹੀਂ ਰਹੀ।
ਹੂੰ
ਜੇ ਕੰਮ ਕਰੀ ਕੀਤੇ ਹੁੰਦੇ, ਇਹਨਾਂ ਦੀ ਤਿੰਨ ਦੀ ਬਜਾਏ ਘੱਟੋ ਘੱਟ ਮੈਂ ਮੇਰੀ ਜਿਹੜੀ ਸੋਚ ਸੀ, ਇਹਨਾਂ ਨੂੰ ਅੱਠ ਐਮ ਪੀ ਜਿੱਤਣੇ ਚਾਹੀਦੇ ਸੀ ਪੰਜਾਬ ਦੇ ਵਿੱਚੋਂ।
ਹੂੰ
ਅੱਠ ਜਿੱਤਦੀ, ਅੱਧ ਤੋਂ ਉੱਤੇ ਜਿੱਤਦੀ, ਫੇਰ ਕਹਿੰਦੇ ਵੀ ਹਾਂ ਇਹ ਕੰਮ ਬਰਾਬਰ ਕਰ ਰਹੀ।
ਹੂੰ
ਵੀ ਹੁਣ ਵੀ ਆਪਾਂ ਤਾਂ ਇਹੀ ਇਹਨਾਂ ਨੂੰ ਕਹਿੰਦੇ ਆ ਵੀ ਗਾਹਾਂ ਢਾਈ ਸਾਲ ਲੰਘੇ, ਢਾਈ ਸਾਲ ਹੋਰ ਆ, ਢਾਈ ਲੰਘਦਿਆਂ ਨੂੰ ਕੀ ਟਾਈਮ ਲੱਗਦਾ, ਵੀ ਜਿਹੜੇ ਢਾਈ ਸਾਲ ਆ ਤੁਸੀਂ ਅਗਲੇ ਵਾਸਤੇ ਆਉਣਾ, ਇਹ ਤੁਹਾਡੇ ਕੋਲੇ ਢਾਈ ਸਾਲ ਹੀ ਆ, ਇਹਦੇ ਵਿੱਚ ਆਪਦਾ ਭਾਈ ਲੋਕਾਂ ਨੂੰ ਕੰਮ ਕਰਕੇ ਦਿਖਾਵੋ ਜਿਹਦੇ ਨਾਲ ਲੋਕ ਤੁਹਾਨੂੰ ਖੁਸ਼ ਹੋ ਕੇ ਖੁਸ਼ੀ-ਖੁਸ਼ੀ ਵੋਟ ਪਾਉਣ। ਜਦੋਂ ਤੁਹਾਡੇ ਤੁਹਾਨੂੰ ਹੁਣ ਵੋਟਾਂ ਪਾਈਆਂ ਨੇ ਖੁਸ਼ੀ-ਖੁਸ਼ੀ ਨਾਲ ਪਹਿਲਾਂ ਐਮ ਐਲ ਏ ਮੰਨ ਲੈ ਭਗਵੰਤ ਮਾਨ ਨੂੰ ਮੰਤਰੀ ਬਣਾਉਣ ਵਾਸਤੇ, ਇਸੇ ਤਰ੍ਹਾਂ ਫੇਰ ਪਾਉਣ ਕਿ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਨੇ ਉਹ ਵਾਅਦੇ ਕਰੋ। ਹੁਣ ਇਹਨਾਂ ਨੇ ਔਰਤਾਂ ਨਾਲ ਵਾਅਦਾ ਕੀਤਾ ਵੀ ਜੀ ਹਜ਼ਾਰ ਰੁਪਈਆ ਚੁੱਲ੍ਹਾ ਖਰਚਾ ਦੇਵਾਂਗੇ, ਰਸੋਈ ਖਰਚਾ ਦੇਵਾਂਗੇ, ਹਜੇ ਤੱਕ ਲਾਗੂ ਨਹੀਂ ਕੀਤਾ, ਹੈ ਨਾ।
ਹੂੰ ਹੂੰ
ਬਾਕੀ ਜਿਹੜਾ ਕਹਿੰਦੇ ਆ ਵੀ ਆਪਾਂ ਛੇ ਸੌ ਯੂਨਿਟ ਫ੍ਰੀ ਕਰਤੀ, ਛੇ ਸੌ ਇਹਨਾਂ ਨੇ ਪੱਲੋਂ ਤਾਂ ਦੋ ਸੌ ਕੀਤੀ ਆ ਨਾ, ਚਾਰ ਸੌ ਯੂਨਿਟ ਤਾਂ ਆਲਰੇਡੀ ਪਹਿਲਾਂ ਫ੍ਰੀ ਹੋਈ ਸੀਗੀ, ਉਹ ਤਾਂ ਮਾਫ ਹੀ ਕੀ ਹੋਈ ਸੀਗੀ, ਦੋ ਸੌ ਹੀ ਕੀਤੀ ਆ ਨਾ।
ਹੂੰ ਹੂੰ ਹੂੰ
ਦੋ ਸੌ ਵੀ ਇਹ ਉਦੋਂ ਹੀ ਆ ਜਦੋਂ ਛੇ ਸੌ ਤੋਂ ਮੰਨ ਲੈ ਥੱਲੇ ਥੱਲੇ ਵੇਲਾ, ਜਦੋਂ ਛੇ ਸੌ ਤੋਂ ਟੱਪ ਜਾਂਦਾ, ਦੇਖ ਲਓ ਜੀ ਸੱਠਾਂ ਦਿਨਾਂ ਤੇ ਬਿੱਲ ਕੱਢ ਲਏ ਆ, ਹੈ ਨਾ।
ਥੱਲੇ ਥੱਲੇ। ਹੂੰ
ਜਦੋਂ ਸੱਠਾਂ ਦਿਨਾਂ ਤੇ ਬਿੱਲ ਰੋਕ ਕੇ ਸੱਤਰਾਂ ਦਿਨਾਂ ਤੇ ਕੱਢਣਗੇ, ਆਲਰੇਡੀ ਛੇ ਸੌ ਤੋਂ ਯੂਨਿਟਾਂ ਟੱਪਣਗੀਆਂ।
ਹੂੰ
ਉੱਥੇ ਤਾਂ ਬਿੱਲ ਪਿਛਲੀ ਛੇ ਸੌ ਦਾ ਵੀ ਜੁੜ ਗਿਆ, ਜਿਹੜੀਆਂ ਉੱਤੇ ਗਈਆਂ ਉਹਨਾਂ ਦਾ ਵੀ ਜੁੜ ਗਿਆ।
ਉਹਨਾਂ ਦਾ ਵੀ ਜੁੜ ਗਿਆ।
ਇੰਨੇ ਤਾਂ ਲੋਕ ਪੜ੍ਹੇ ਲਿਖੇ ਨੇ, ਇੰਨੇ ਤਾਂ ਮੇਰੇ ਵਰਗਾ ਗਵਾਰ ਸੋਚ ਹੀ ਲੈਂਦਾ ਵੀ ਬਿੱਲ ਹੀ ਸੱਤਰਾਂ ਦਿਨਾਂ ਦਾ ਆ ਗਿਆ ਤਾਂ ਆਪੀ ਛੇ ਸੌ ਤੋਂ ਟੱਪ ਗਿਆ, ਸਾਰਾ ਬਿੱਲ ਭਰਨਾ ਹੀ ਪਊਗਾ ਨਾ।
ਹੂੰ ਸਹੀ ਆ,
ਜੇ ਚਾਰ ਬਿੱਲ ਇਹਨਾਂ ਨੇ ਜ਼ੀਰੋ ਦੇ ਤੇ ਇੱਕ ਅੱਧਾ ਇਹੋ ਜਿਹਾ ਲਾਇਆ, ਮੇਰੇ ਵਰਗੇ ਜਿਹਨੇ ਤਿੰਨ ਸੌ ਕਮਾਉਣਾ, ਸਾਢੇ ਚਾਰ ਸੌ ਦਾ ਘਰ ਦਾ ਖਰਚਾ, ਉਹ ਕਿੱਥੋਂ ਭਰੂ? ਉਹ ਤਾਂ ਚੀਕਾਂ ਹੀ ਮਾਰੂ।
ਸਹੀ ਆ।
ਜੀ।
ਹਾਂਜੀ, ਵੀ ਗੱਲ ਇਹੀ ਆ ਵੀ ਇਹ ਇਹ ਸਰਕਾਰ ਮੀਤ ਹੇਰ ਨੇ ਪਹਿਲਾਂ ਵੀ ਜਾਣੀ ਕਿ ਵਧੀਆ ਕੰਮ ਕੀਤੇ ਆ ਬਰਨਾਲੇ ਦੇ ਵਿੱਚ, ਤੇ ਆਪਣੇ ਉਹ ਖੇਡ ਮੰਤਰੀ ਰਹੇ ਆਪਣੇ ਹੁਣ, ਹਨਾ, ਤੇ ਸਾਡੇ ਬੱਚੇ ਵੀ ਖੇਡ ਕੇ ਆਏ ਆ, ਜਾਣੀ ਕਿ ਉਹਨਾਂ ਨੇ ਖੇਡ ਮੰਤਰੀ ਦੇ ਵਿੱਚ ਬਹੁਤ ਵਧੀਆ ਵਤਨ ਪੰਜਾਬ ਦੀਆਂ ਖੇਡਾਂ ਕਰਾਉਂਦੇ ਰਹੇ, ਹਨਾ।
ਆਪਾਂ ਤੁਹਾਡੇ ਐਮਪੀ ਦੀ ਗੱਲ ਕਰੀਏ, ਮੀਤ ਹੇਰ ਤੋਂ ਕੀ ਕੀ ਉਮੀਦਾਂ ਨੇ? ਹੂੰ
ਉਹਦੇ ਨਾਲ ਬਹੁਤ ਬੱਚੇ ਗੇਮ ਕੰਨੀ ਜੁੜ ਗਏ। ਵੀ ਇਦੋਂ ਹੁਣ ਹੁਣ ਤਾਂ ਹੋਰ ਵੀ ਜ਼ਿਆਦਾ ਜ਼ਿਆਦਾ ਪਾਵਰ ਆ ਗਈ। ਹੁਣ ਇਹਨਾਂ ਨੂੰ ਇਹੀ ਆ ਵੀ ਐਜੂਕੇਸ਼ਨ ਕੰਨੀ ਜਿਹੜਾ ਧਿਆਨ ਦੇਣਾ ਚਾਹੀਦਾ, ਤੇ ਜਿਵੇਂ ਹਾਂ ਸਪੋਰਟਸ ਵੱਲ ਧਿਆਨ ਦੇਣਾ ਚਾਹੀਦਾ, ਤੇ ਬਾਕੀ ਥੋੜ੍ਹਾ ਜਿਹਾ ਆਪਣੇ ਇਹਦਾ ਮੈਡੀਕਲ ਕੰਨੀ ਵੀ ਧਿਆਨ ਦੇਣਾ। ਜਿਵੇਂ ਸਰਕਾਰੀ ਹਸਪਤਾਲਾਂ ਦੇ ਵਿੱਚ ਕਿਸੇ 'ਚ ਡਾਕਟਰ ਨਹੀਂ ਹੈਗੇ, ਹੈਲਥ ਕੰਨੀ ਅਤੇ ਉੱਥੇ ਪ੍ਰੋਪਰ ਡਾਕਟਰ ਹੋਣ। ਜੇ ਕੋਈ ਹੁਣ ਸਰਕਾਰੀ ਹਸਪਤਾਲ ਦੇ ਵਿੱਚ ਗਰੀਬ ਗੁਰਬਾ ਜਾਂਦਾ ਜੀ, ਉਹਨੂੰ ਜਾਂਦੇ ਨੂੰ ਉੱਥੇ ਇਲਾਜ ਨਾ ਮਿਲੂ, ਕੋਈ ਚੱਕ ਕੇ ਬੰਦਾ ਉੱਥੇ ਜਿਹੜਾ ਕੋਈ ਬੈਠਾ ਉਹ ਪਰਚੀ ਕੱਢ ਲੈ ਜਾ ਬਰਨਾਲੇ ਉਹ ਹਸਪਤਾਲ ਦੇ ਵਿੱਚ, ਉਹਦਾ ਫਿਰ ਉੱਥੇ ਉੱਥੇ ਜਾਏ ਦਾ ਕੀ ਫਾਇਦਾ ਹੈਗਾ।
ਹੂੰ
ਇੱਕ ਮੇਰੀ ਰਿਕੁਐਸਟ ਆ ਇਹਨਾਂ ਮੂਹਰੇ ਵੀ ਆਪਣੇ ਪੂਰੇ ਪੰਜਾਬ ਨੂੰ ਇੱਕ ਹਸਪਤਾਲ ਦੇ ਦੇਣ ਸਪੋਰਟਸ ਲਈ।
ਹੂੰ
ਵੀ ਜਿਵੇਂ ਹੁਣ ਬਹੁਤ ਮੁੰਡੇ ਕਬੱਡੀ ਦੇ, ਮੈਂ ਖੁਦ ਸਪੋਰਟਸਮੈਨ ਰਿਹਾ, ਕਬੱਡੀ ਖੇਡੀ ਆ, ਹੋਰ ਵੀ ਕਈ ਦੋ ਤਿੰਨ ਗੇਮਾਂ ਕੀਤੀਆਂ। ਜਦੋਂ ਕਿਸੇ ਗਰੀ ਗੇਮ ਉਹੀ ਬੱਚਾ ਕਰਦਾ ਗਾ ਜਿਹੜਾ ਘਰੋਂ ਗਰੀਬ ਹੁੰਦਾ, ਕਿਉਂਕਿ ਤਣੋਂ ਮਣੋਂ ਮਿਹਨਤ ਉਹੀ ਲਾਉਂਦਾ ਗਾ ਜਿਹੜਾ ਘਰੋਂ ਗਰੀਬ ਹੁੰਦਾ, ਉਹਨੂੰ ਇਹਦੇ 'ਚ ਕੁਛ ਦੀਂਦਾ ਹੁੰਦਾ ਵੀ ਮੈਂ ਜੇ ਆ ਇੱਥੇ ਤੱਕ ਪਹੁੰਚ ਜੂ ਤਾਂ ਮੇਰਾ ਕੁਛ ਬਣ ਜੂ, ਕੋਈ ਨੌਕਰੀ ਮਿਲ ਜੂ ਜਾਂ ਮੈਨੂੰ ਚਾਰ ਛੱਲੜ ਇਕੱਠੇ ਆ ਜਾਣਗੇ। ਵੀ ਮੇਰੀ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਭਗਵੰਤ ਮਾਨ ਸਾਹਿਬ ਜੀ ਨੂੰ ਵੀ ਇੱਕ ਸਪੋਰਟਸਾਂ ਵਾਸਤੇ, ਪਲੇਅਰਾਂ ਵਾਸਤੇ ਪੰਜਾਬ ਦੇ ਵਿੱਚ ਇੱਕ ਹੀ ਹਸਪੀਟਲ ਬਣਾ ਦਿਓ ਜਿੱਥੇ ਪੰਜ ਸੱਤ ਕਮਰੇ ਹੋਣ, ਦੋ ਜਾਂ ਇੱਕ ਵਧੀਆ ਡਾਕਟਰ ਹੋਵੇ।
ਜਿੱਥੇ ਇਲਾਜ ਕਰਾ ਸਕਣ।
ਜੇ ਕਿਸੇ ਪਲੇਅਰ ਦੇ ਕਿਤੇ ਮੈਚ ਖੇਡਦੇ ਜਾਂ ਕਿਤੇ ਪ੍ਰੈਕਟਿਸ ਕਰਦੇ ਕੋਈ ਸੱਟ ਵੱਜਦੀ ਆ, ਉਹਦੀ ਬਸ ਐ ਨਹੀਂ ਗੱਲ ਜਮਾਂ ਫਰੀ ਕਰੋ। ਜਿਵੇਂ ਮੰਨ ਲਾ ਕਿਸੇ ਦਾ ਪੰਜਾਹ ਹਜ਼ਾਰ ਦਾ ਖਰਚਾ ਹੈ, ਉਹ ਤੋਂ ਪੱਚੀ ਹਜ਼ਾਰ ਰੁਪਈਆ ਲੈ ਲਓ, ਮੈਡੀਸਨ ਦਾ ਲੈ ਲੈ ਲਓ।
ਹੂੰ
ਜਿਵੇਂ ਹੁਣ ਵਿੱਚ ਦਾ ਡਾਕਟਰ ਆ, ਹੁਣ ਲੁਧਿਆਣੇ ਦੇਖਦੇ ਹਾਂ ਆਪਾਂ ਬੜੇ ਬੜੇ ਡਾਕਟਰ ਨੇ, ਹੈ ਨਾ ਜੀ, ਡਾਕਟਰ ਦਾ ਚਿਹਰਾ ਵੀ ਨਹੀਂ ਦੇਖਿਆ ਹੁੰਦਾ, ਕਾਊਂਟਰ 'ਤੇ ਹਜ਼ਾਰ ਰੁਪਈਆ ਪਰਚੀ ਦੇਣੀ ਪੈਂਦੀ ਆ।
ਹੂੰ
ਗਾਹਾਂ ਉਹਨੇ ਪਰ ਦਵਾਈ ਲਿਖ ਦੇਣੀ ਆ, ਉਹ ਪਤਾ ਨਹੀਂ ਕਿੰਨੇ ਫਿਰ ਕਿੰਨੇ ਕੁ ਟੈਸਟ ਲਿਖ ਦਿੰਦੇ ਆ ਉਹਨਾਂ ਦੇ ਅੱਡ। ਮਾੜਾ ਬੰਦਾ ਤਾਂ ਉਹੀ ਲੁੱਟਿਆ ਜਾਂਦਾ। ਵੀ ਇਹ ਆ ਵੀ ਸਪੋਰਟਸਮੈਨ ਵਾਸਤੇ ਇੱਕ ਛੋਟਾ ਜਿਹਾ ਹਸਪੀਟਲ ਬਣ ਜੇ, ਵੀ ਕਿਸੇ ਗਰੀਬ ਗੁਰਬੇ ਬੱਚੇ ਦੇ ਗੇਮ ਕਰਦੇ, ਮੈਚ ਖੇਡਦੇ ਕਿਤੇ ਕੋਈ ਸੱਟ ਚੋਟ ਆਉਂਦੀ ਆ।
ਹੂੰ
ਹੁਣ ਕਬੱਡੀ ਵਾਲੇ ਮੁੰਡਿਆਂ ਦੇ ਜ਼ਿਆਦਾਤਰ ਲੀ ਗੋਡਿਆਂ ਦੇ ਲੀਗਾਮੈਂਟ ਟੁੱਟਦੇ ਆ। ਅੱਜ ਗੋਡੇ ਦਾ ਆਪਰੇਸ਼ਨ ਕਰਾਉਣਾ ਹੋਵੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਖਰਚਾ ਆਉਂਦਾ। ਹਾਂਜੀ, ਗਰੀਬ ਬੱਚਾ ਤਾਂ ਗੇਮ ਹੀ ਛੱਡ ਕੇ ਬਹਿ ਜੂ ਫਿਰ।
ਬਿਲਕੁਲ।
ਜਿਹੜਾ ਅੱਜ ਟੌਪ 'ਤੇ ਆ, ਤੀਹ ਸੈਕਿੰਡ ਦੀ ਰੇਡ ਹੁੰਦੀ ਆ, ਉਹਦੇ ਵਿੱਚ ਉਹ ਲੱਖ ਰੁਪਈਆ ਵੀ ਕਮਾ ਸਕਦਾ, ਇਹ ਨਹੀਂ ਪਤਾ ਉਹਦੇ 'ਚ ਉਹ ਕੌਡੀ ਦਾ ਹੋ ਜੇ, ਜ਼ੀਰੋ ਬਣ ਜੇ।
ਹੂੰ
ਤੀਹ ਸੈਕਿੰਡ ਦੀ ਰੇਡ ਦੇ ਵਿੱਚ ਇਹ ਗੇਮ ਆ, ਉਹ ਬਾਹਲੀ ਰਿਸਕੀ ਗੇਮ ਆ ਕਬੱਡੀ। ਤੇ ਜੇ ਉਹੋ ਜਿਹੇ ਪਲੇਅਰਾਂ ਵਾਸਤੇ ਕੋਈ ਛੋਟਾ ਜਿਹਾ ਹਸਪੀਟਲ ਬਣ ਜੇ, ਮੈਂ ਕਹਿਣਾ ਕਬੱਡੀ ਵਾਲੇ ਜੇ ਬਣਾ ਦੇ, ਜਿੰਨੇ ਵੀ ਪੰਜਾਬ ਦੇ ਵਿੱਚ ਪਲੇਅਰ ਨੇ ਛੋਟੇ ਵੱਡੇ, ਮੈਂ ਕਹਿਣਾ ਕਿਸੇ ਨਹੀਂ ਕੋਈ ਹੋਰ ਪਾਰਟੀ ਕੰਨੀ ਝਾਕਦਾ ਹੋਵੇ, ਚਾਹੇ ਉਹਨਾਂ ਕੰਨੀ ਕਿੰਨਾ ਕੁਛ ਮਰਜ਼ੀ ਕਰੀ ਜਾਣ, ਜੇ ਸਪੋਰਟਸ ਵਾਸਤੇ ਇਹ ਛੋਟਾ ਜਿਹਾ ਹਸਪੀਟਲ ਖੋਲ੍ਹ ਦੇਣ।
ਬਿਲਕੁਲ ਜੀ, ਬਿਲਕੁਲ। ਤਾਂ ਤੁਸੀਂ
ਰਾਹੁਲ ਗਾਂਧੀ ਤਾਂ ਕਹਿੰਦੇ ਅਸੀਂ ਵੀ ਜੀ।
ਹਾਂ
ਹਾਂ, ਠੀਕ ਹੈ ਜੀ।
ਮੋਦੀ ਮਨੋਂ ਲੈ ਗਿਆ?
ਨਹੀਂ, ਮੋਦੀ ਵੀ ਵਧੀਆ, ਆਪਾਂ ਨੂੰ ਤਾਂ ਜੀ ਸਾਰੇ ਵਧੀਆ ਨੇ ਜੀ, ਬਸ ਆਪਦਾ ਕ- ਕਰਕੇ ਖਾਣਾ ਜੀ।
ਹਾਂ, ਠੀਕ ਹੈ।
ਹਾਂਜੀ।
ਨਹੀਂ, ਮਤਲਬ ਹੁਣ ਸਰਕਾਰ ਬਣਨੀ ਆ, ਹਲੇ ਬਣੀ ਨਹੀਂ ਹੈ, ਮੀਟਿੰਗਾਂ ਚੱਲੀ ਜਾਂਦੀਆਂ। ਤੁਹਾਡਾ ਤੁਹਾਡੀ ਇੱਛਾ ਕੀ ਆ ਵੀ ਪ੍ਰਧਾਨ ਮੰਤਰੀ ਦਸ ਸਾਲ ਨਰਿੰਦਰ ਮੋਦੀ ਰਹਿ ਗਿਆ, ਆਪਾਂ ਉਹਦੇ ਕੰਮ ਵੇਖੇ ਕਿ ਕਿਹੋ ਜਿਹੇ ਕੰਮ ਕੀਤੇ, ਕਈਆਂ ਨੂੰ ਉਹ ਚੰਗਾ ਲੱਗਿਆ, ਕਈਆਂ ਨੂੰ ਮਾੜਾ ਲੱਗਿਆ, ਪੰਜਾਬ ਦੇ ਲੋਕਾਂ ਨਾਲ ਵੀ ਲੜਾਈ ਝਗੜਾ ਚੱਲਦਾ ਹੀ ਰਹਿੰਦਾ ਸੀ ਭਾਜਪਾ ਸਰਕਾਰ ਦਾ, ਪਰ ਹੁਣ ਤੁਹਾਡਾ ਦਿਲ ਕੀ ਕਹਿੰਦਾ ਵੀ ਕਿਹੜਾ ਬੰਦਾ ਪ੍ਰਧਾਨ ਮੰਤਰੀ ਹੋਣਾ ਚਾਹੀਦਾ?
ਉਹਦਾ ਵਧੀਆ ਆ ਜੇ ਜੀ, ਕਾਂਗਰਸੀ ਆ ਜੇ ਵਧੀਆ ਜੀ।
ਹਾਂ,
ਨਰਿੰਦਰ ਮੋਦੀ ਵੀ ਠੀਕ ਸੀ, ਆਪਾਂ ਤਾਂ ਇਹ ਵੀ ਠੀਕ ਹੈ ਜੀ।
ਠੀਕ ਹੈ, ਵਿਚਾਲੜੀ ਜੀ ਗੱਲ ਕਰੀ ਜਾਂਦੇ ਹੋ।
ਹਾਂਜੀ ਹਾਂ। ਨਹੀਂ, ਠੀਕ ਆ ਬਸ, ਆਪਾਂ ਨੂੰ ਤਾਂ ਸਾਰੇ ਹੀ ਵਧੀਆ ਨੇ ਜੀ।
ਹਾਂ, ਠੀਕ ਹੈ।
ਹਾਂਜੀ ਹਾਂ।
ਤੁਹਾਨੂੰ ਕੀ ਲੱਗਦਾ ਜੀ?
ਬਾਈ ਮੈਨੂੰ ਨਹੀਂ ਪਤਾ।
ਇੱਧਰ ਆਉਣੇ ਆ ਭਰਾ ਕੋਲੇ, ਨੌਜਵਾਨ ਵੀਰ ਅਹ ਬਾਈ ਤੇ ਉਹ ਕਹਿੰਦੇ
ਇਹ ਵੀ ਤੂੰ ਬੋਲ ਅਸੀਂ ਤਾਂ ਬੋਲਦਾ।
ਹਾਂਜੀ ਸਰ।
ਕਹਿੰਦੇ ਰਾਹੁਲ ਗਾਂਧੀ ਸਾਨੂੰ ਚੰਗਾ ਲੱਗਦਾ ਵੀ ਹੋ ਸਕਦਾ ਉਹਨਾਂ ਦੀ ਆ ਜੇ ਤੇ ਆਉਣੀ ਵੀ ਚਾਹੀਦੀ ਆ। ਤੁਹਾਨੂੰ ਕੀ ਲੱਗਦਾ?
ਹਾਂਜੀ, ਆ ਜਾਏ, ਉਹਨਾਂ ਦਾ ਵੀ ਦੇਖ ਲਾਂਗੇ ਹਿਸਾਬ ਕਿਤਾਬ ਕੀ ਹੈ ਜੀ।
ਹੂੰ
ਹੁਣ ਆਪਾਂ ਨੂੰ ਫਰਕ ਪੈਣਾ ਚਾਹੀਦਾ, ਚੇਂਜ ਕਰਨੀ ਚਾਹੀਦੀ ਆਪਾਂ ਨੂੰ ਸਰਕਾਰ, ਬਹੁਤ ਟਾਈਮ ਹੋ ਗਿਆ ਇਹਨਾਂ ਨੂੰ ਆਇਆਂ ਨੂੰ।
ਜੀ।
ਹਾਂਜੀ ਹਾਂਜੀ।
ਰਾਹੁਲ ਗਾਂਧੀ ਤੋਂ ਉਮੀਦਾਂ ਹੈਗੀਆਂ ਨੇ ਵੀ ਨੌਜਵਾਨ ਆਗਾ, ਜਿਵੇਂ ਉਹਨੇ ਪੂਰੇ ਦੇਸ਼ ਦੇ ਵਿੱਚ ਪੈਦਲ ਮਾਰਚ ਕੱਢਿਆ ਸੀ, ਬਹੁਤ ਵੱਡੇ ਵੱਡੇ ਮੁੱਦੇ ਉਹਨੇ ਆਪਾਂ ਸੋਸ਼ਲ ਮੀਡੀਆ ਤੇ ਵੇਖਦੇ ਆ ਸਾਹਮਣੇ ਲੈ ਕੇ ਆਉਂਦਾ, ਵੀ ਚੰਗੇ ਕੰਮ ਕਰੂਗਾ ਅੱਗੇ?
ਹਾਂਜੀ, ਉਮੀਦ ਤਾਂ ਹੈਗੀ ਆ ਸਾਨੂੰ ਵੀ ਕਰੂਗਾ ਜੀ।
ਹਾਂ।
ਬਾਕੀ ਫਿਰ ਸਰਕਾਰਾਂ ਦਾ ਜੀ ਤੁਹਾਨੂੰ ਪਤਾ ਹੀ ਹੈ, ਰਲੀਆਂ ਮਿਲੀਆਂ ਹੁੰਦੀਆਂ ਨੇ ਹੈ ਨਾ, ਕਰਨ ਨਾ ਕਰਨ ਉਹ ਤਾਂ ਉਹਨਾਂ ਦੀ ਸਿਰਦਰਦੀ ਆ।
ਹੂੰ ਇੱਥੋਂ ਮੀਤ ਹੇਅਰ ਨੂੰ ਕਿਵੇਂ ਵੇਖਦੇ ਹੋ? ਆਪਣਾ ਐਮਪੀ ਬਣ ਗਏ ਨੇ ਤੇ ਪਹਿਲਾਂ ਉਹ ਮੰਤਰੀ ਰਹੇ ਨੇ ਬਰਨਾਲੇ ਤੋਂ, ਤੇ ਹੁਣ ਕਿਹੜੇ ਕਿਹੜੇ ਕੰਮ ਆ ਜਿਹੜੇ ਤੁਸੀਂ ਰੱਖਦੇ ਹੋ ਉਮੀਦ ਵੀ ਇਹ ਹੋਣੇ ਚਾਹੀਦੇ ਆ?
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਬਸ ਸਾਨੂੰ ਕੰਮ ਕਾਰ ਮਿਲਣੇ ਚਾਹੀਦੇ ਆ। ਨੌਜਵਾਨ ਜਿਵੇਂ ਵਿਹਲੇ ਤੁਰੇ ਫਿਰਦੇ ਆ, ਨਸ਼ਿਆਂ 'ਚ ਪਈ ਜਾਂਦੇ ਆ, ਰੁਜ਼ਗਾਰ ਨਹੀਂ ਮਿਲਦੇ, ਸਾਨੂੰ ਰੁਜ਼ਗਾਰ ਮਿਲਣੇ ਚਾਹੀਦੇ ਆ ਜੀ।
ਹੂੰ ਹੂੰ
ਬਸ ਇਹੀ ਉਮੀਦ ਹੈ ਜੀ ਸਾਡੀ ਸਰਕਾਰ ਤੋਂ।
ਬਾਕੀ ਪੜ੍ਹਾਈ ਵਧੀਆ ਹੋਣੀ, ਐਜੂਕੇਸ਼ਨ।
ਹਾਂ।
ਇੱਧਰ ਤਾਂ ਕਿਤੇ ਨਾ ਕਿਤੇ ਚਰਚਾ ਪਿੰਡਾਂ ਦੇ ਵਿੱਚ ਉਹਨਾਂ ਮਸਲਿਆਂ ਦੀ ਹੁੰਦੀ ਆ, ਉਹਨਾਂ ਮੁੱਦਿਆਂ ਤੇ ਚਰਚਾ ਹੁੰਦੀ ਆ ਸੱਥਾਂ ਦੇ ਵਿੱਚ, ਜਿਹੜੇ ਕਿਤੇ ਨਾ ਕਿਤੇ ਹਲੇ ਸਰਕਾਰਾਂ ਤੋਂ ਜਾਂ ਸਾਡੇ ਲੀਡਰਾਂ ਤੋਂ ਸੱਖਣੇ ਨੇ, ਉਹਨਾਂ ਦੇ ਧਿਆਨ 'ਚ ਨਹੀਂ ਆ ਰਹੇ। ਤਾਂ ਲੋਕ ਜਾਗਰੂਕ ਨੇ, ਲੋਕ ਮੁੱਦਿਆਂ ਤੇ ਸੋਚਦੇ ਨੇ, ਲੋਕ ਵੋਟ ਪਾਉਣ ਤੋਂ ਪਹਿਲਾਂ ਸੋਚਦੇ ਨੇ। ਇਸੇ ਕਰਕੇ ਜਿਹੜਾ ਇਸ ਵਾਰ ਜੋ ਹੈ ਉਲਟ ਫੇਰ ਹੋਇਆ, ਜਿੱਥੇ ਸਾਨੂੰ ਐਗਜ਼ਿਟ ਪੋਲ ਦਿਖਾ ਰਹੇ ਸੀ ਚਾਰ ਸੌ ਦੇ ਨੇੜ ਦੇ ਅੰਕੜੇ, ਉੱਥੇ ਜਿਹੜੀ ਹੈਗੀ ਆ ਭਾਜਪਾ ਬੜੀ ਮੁਸ਼ਕਲ ਨਾਲ ਆਪਣੇ ਸਹਿਯੋਗੀਆਂ ਦੇ ਸਹਿਯੋਗ ਨਾਲ ਦੋ ਸੌ ਬਹੱਤਰ ਦੇ ਅੰਕੜੇ ਦੇ ਕੋਲੇ ਬੜੀ ਮੁਸ਼ਕਲ ਨਾਲ ਪਹੁੰਚ ਸਕੀ ਆ। ਸੋ ਕਿਤੇ ਨਾ ਕਿਤੇ ਸਿਆਸਤ ਦੇ ਵਿੱਚ ਬਦਲਾਅ ਆ ਰਿਹਾ ਹੈਗਾ, ਚੰਗੇ ਲੋਕ ਸੋਚ ਸਮਝ ਕੇ ਵੋਟ ਪਾਉਣ ਵੱਲ ਵੱਧ ਰਹੇ ਨੇ। ਇਹੀ ਬਦਲਾਅ ਜ਼ਰੂਰੀ ਆ। ਜੇਕਰ ਭਵਿੱਖ ਦੇ ਵਿੱਚ ਅਸੀਂ ਚੰਗੇ ਸਿਆਸਤਦਾਨ ਲੈ ਕੇ ਆਵਾਂਗੇ ਤਾਂ ਤਾਂ ਹੀ ਦੇਸ਼ ਦਾ ਕੁਝ ਅੱਗੇ ਵਧੀਆ ਹੋ ਸਕੇਗਾ। ਗੱਲਬਾਤ ਇਸੇ ਤਰ੍ਹਾਂ ਆਪਾਂ ਚੱਲਦੀ ਰੱਖਾਂਗੇ। ਸੰਗਰੂਰ ਹਲਕੇ ਦੇ ਅਸੀਂ ਵੋਟਰਾਂ ਨਾਲ, ਲੋਕਾਂ ਨਾਲ ਗੱਲਬਾਤ ਕੀਤੀ, ਕਿਸੇ ਹੋਰ ਹਲਕੇ ਦੇ ਵਿੱਚ ਅਸੀਂ ਜਾ ਕੇ ਗੱਲ ਕਰਾਂਗੇ, ਉੱਥੋਂ ਦੇ ਲੋਕ ਕੀ ਕਹਿੰਦੇ ਨੇ, ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ, ਕਿਹਦੀ ਸਰਕਾਰ ਦੇਖਣਾ ਚਾਹੁੰਦੇ ਆ। ਧੰਨਵਾਦ।